ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਕੱਲ ਅਮਿਤ ਵਿਜ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਬੇਬੁਨਿਆਦ ਦੋਸ਼ ਲਗਾਏ ਹੈ, ਜੋ ਕਿ ਸੱਚਾਈ ਤੋਂ ਕੋਸੋਂ ਦੂਰ ਹੈ। ਜੇ ਆਮ ਆਦਮੀ ਪਾਰਟੀ ਕਾਂਗਰਸ ਨੂੰ ਚੁੰਡੀ ਵੱਢਦੀ ਹੈ, ਕਾਂਗਰਸ ਨੂੰ ਘੇਰਦੀ ਹੈ ਉਹਨਾਂ ਦੇ ਨਾ ਕੀਤੇ ਹੋਏ ਕੰਮਾਂ ਨੂੰ ਲੈ ਕੇ, ਤਾਂ ਦਰਦ ਹੁੰਦਾ ਬੀਜੇਪੀ ਨੂੰ। ਜੇ ਆਮ ਆਦਮੀ ਪਾਰਟੀ ਸ਼ਹਿਰ ਦੇ ਭਲੇ ਦੇ ਲਈ ਬੀਜੇਪੀ ਨੂੰ ਕੁਐਸਚਨ ਕਰਦੀ ਹੈ, ਤਾਂ ਉਹਦਾ ਦਰਦ ਹੁੰਦਾ ਕਾਂਗਰਸ ਨੂੰ। ਇੱਥੋਂ ਇਹ ਸਾਫ਼ ਦਿਖਦਾ ਹੈ ਕਿ ਕਾਂਗਰਸ ਤੇ ਬੀਜੇਪੀ ਦੋਨੋਂ ਪਾਰਟੀਆਂ ਆਪਸ ਵਿੱਚ ਮਿਲੀਆਂ ਹੋਈਆਂ। ਇਸ ਤੋਂ ਇਲਾਵਾ ਪ੍ਰਿੰਟ ਮੀਡੀਆ ਦੇ ਵਿੱਚ ਜੋਗੇਸ਼ ਠਾਕਰ ਨੇ ਇਹ ਕਿਹਾ ਕਿ ਰਾਜਨੀਤੀ ਦੇ ਵਿੱਚ ਬੜੇ ਹਲਕੇ ਲੋਕ ਆ ਚੁੱਕੇ ਨੇ। ਮੈਂ ਉਹਨਾਂ ਨੂੰ ਇਹ ਪੁੱਛਣਾ ਮੰਗਦਾ ਹਾਂ ਕਿ ਹਲਕੇ ਦੀ ਪਰਿਭਾਸ਼ਾ ਤੁਹਾਡੇ ਮੁਤਾਬਕ ਕੀ ਹੈ? ਕਿ ਆਮ ਲੋਕ ਜੇ ਰਾਜਨੀਤੀ ਦੇ ਵਿੱਚ ਆਉਂਦੇ ਆ, ਤੁਸੀਂ ਉਹਨਾਂ ਨੂੰ ਹਲਕੇ ਲੋਕ ਸਮਝਦੇ ਹੋ? ਇਸ ਤੋਂ ਇਲਾਵਾ ਕਦੀ ਕਾਂਗਰਸ ਵਾਲੇ, ਕਦੀ ਬੀਜੇਪੀ ਵਾਲੇ ਬਾਰ-ਬਾਰ ਸਾਡੇ ਜ਼ਿਲ੍ਹਾ ਇੰਚਾਰਜ ਨੂੰ ਲੈ ਕੇ ਗੱਲਾਂ ਕਰਦੇ ਨੇ ਕਿ ਕਦੀ ਕਹਿੰਦੇ ਉਹ ਅੰਮ੍ਰਿਤਸਰ ਤੋਂ ਹੈ, ਕਦੀ ਕਹਿੰਦੇ ਉਹ ਯੂਕੇ ਤੋਂ ਰਹਿ ਕੇ ਆਏ ਹੈ। ਪਹਿਲੀ ਗੱਲ ਤਾਂ ਇਹ ਸਾਡੀ ਪਾਰਟੀ ਦਾ ਅੰਦਰੂਨੀ ਮਸਲਾ ਹੈ। ਉਹ ਪਠਾਨਕੋਟ ਦੇ ਵਸਨੀਕ ਹੈ, ਪਠਾਨਕੋਟ ਦੇ ਰਹਿਣ ਵਾਲੇ ਹੈ, ਸੁਜਾਨਪੁਰ ਹਲਕੇ ਦੇ ਵਿੱਚ ਉਹਨਾਂ ਦਾ ਆਪਣਾ ਸਕੂਲ ਹੈ, ਕਾਰੋਬਾਰ ਹੈ। ਇਹ ਸਾਡਾ ਅਖਲਾਕੀ ਪਾਰਟੀ ਦਾ ਆਪਣਾ ਹੈ ਕਿ ਇਹ ਸਾਡੀ ਆਪਣੀ ਪਾਰਟੀ ਦਾ ਇਹ ਕਿ ਆਪਾਂ ਕਿਸ ਨੂੰ ਜ਼ਿਲ੍ਹਾ ਇੰਚਾਰਜ ਲਗਾਉਣਾ, ਕਿਸ ਨੂੰ ਹਲਕਾ ਇੰਚਾਰਜ ਲਗਾਉਣਾ। ਇਸ ਦੇ ਲਈ ਨਾ ਤਾਂ ਸਾਨੂੰ ਕਾਂਗਰਸ ਨੂੰ ਪੁੱਛਣ ਦੀ ਲੋੜ ਹੈ, ਨਾ ਹੀ ਬੀਜੇਪੀ ਨੂੰ ਪੁੱਛਣ ਦੀ ਲੋੜ ਹੈ।
ਸਰ, ਲਗਾਤਾਰ ਕਾਂਗਰਸ ਪਾਰਟੀ ਵੱਲੋਂ, ਬੀਜੇਪੀ ਵੱਲੋਂ ਫੰਡ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਹੈ ਕਿ 3.5 ਸਾਲ ਦੇ ਵਿੱਚ ਕੋਈ ਵੀ ਫੰਡ ਜਿਹੜਾ ਆਮ ਆਦਮੀ ਸਰਕਾਰ ਜਿਹੜੀ ਇਸ ਵੇਲੇ ਭਗਵੰਤ ਮਾਨ ਜੀ ਦੀ ਸਰਕਾਰਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਸਰ, ਉਹਦੇ ਬਾਰੇ ਕੀ ਕਹਿਣਾ?
ਸਰ, ਜਿਹੜਾ ਫੰਡਾਂ ਨੂੰ ਲੈ ਕੇ ਉਹ ਗੱਲ ਕਰਦੇ ਨੇ, ਫੰਡ ਪ੍ਰੋਪਰ ਤਰੀਕੇ ਦੇ ਨਾਲ ਸਰਕਾਰ ਵੱਲੋਂ ਰਿਲੀਜ਼ ਕੀਤੇ ਗਏ ਹੈ। ਉਹਨਾਂ ਫੰਡਾਂ ਨੂੰ ਇਹ ਬੜੇ ਗਲਤ ਤਰੀਕੇ ਦੇ ਨਾਲ, ਭ੍ਰਸ਼ਟਾਚਾਰੀ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰ ਰਹੇ ਨੇ। ਜਿਸ ਤਰ੍ਹਾਂ ਕਿ ਜਦੋਂ ਕਾਂਗਰਸ ਸਰਕਾਰ ਸੀ, ਇਹਨਾਂ ਨੇ 5-500 ਰੁਪਏ ਦਾ ਬੂਟਾ ਲੈ ਕੇ 25-2500 ਰੁਪਇਆ ਸ਼ੋਅ ਕੀਤਾ। ਇਹਦਾ ਜਾ ਕੇ ਤੁਸੀਂ ਕਾਰਪੋਰੇਸ਼ਨ ਦੇ ਵਿੱਚੋਂ ਰਿਕਾਰਡ ਕਢਵਾ ਸਕਦੇ ਹੋ। ਅੱਜ ਉਹ ਬੂਟੇ ਕਿੱਥੇ ਨੇ? ਅੱਜ ਵਿਭੂਤੀ ਸ਼ਰਮਾ ਜੀ ਟਰਸਟ ਦੇ ਵਿੱਚੋਂ ਬੂਟੇ ਲਗਵਾ ਰਹੇ ਆ। ਆਪਾਂ ਨੂੰ ਉਹ ਬੂਟਾ 5-500, 6-600 ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚੋਂ ਮਿਲਿਆ, ਜਿਹੜਾ ਆਪਾਂ 500-600 ਰੁਪਇਆ ਹੀ ਉਹਦਾ ਬਿੱਲ ਬਣਵਾਇਆ ਤੇ ਉਸੇ ਰੇਟ ਦੇ ਉੱਪਰ ਆਪਾਂ ਲੈ ਕੇ ਤੇ ਸ਼ਹਿਰ ਦੀ ਨੁਹਾਰ ਬਦਲਣ ਵਾਸਤੇ, ਸ਼ਹਿਰ ਦੀ ਸੁੰਦਰਤਾ ਬਦਲਣ
ਉਹਨਾਂ ਨੇ 14-14 ਰੁਪਏ ਲੜੀ ਦੀ ਗੱਲਬਾਤ ਵੀ ਕਹੀ ਹੈ ਸਰ, ਉਹਦੇ ਬਾਰੇ ਕੀ ਕਹਿਣਾ?
ਇਹ ਉਹਨਾਂ ਦੀ ਬੜੀ ਛੋਟੀ ਗੱਲ ਹੈ ਜੀ ਕਿ 14-14 ਰੁਪਏ ਦੀ ਲੜੀ। ਇਹ ਇੱਕ ਤੇ ਉਹਨਾਂ ਵੱਲੋਂ ਤਿਰੰਗਾ ਜਿਹੜੀ ਲੜੀ ਲਗਾਈ ਗਈ ਹੈ, ਤਿਰੰਗੇ ਦਾ ਅਪਮਾਨ ਹੈ, ਦੇਸ਼ ਦਾ ਅਪਮਾਨ ਹੈ। ਉਹਨਾਂ ਦੇ ਉੱਤੇ ਇਸ ਗੱਲ ਨੂੰ ਲੈ ਕੇ ਇੱਕ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਤਿਰੰਗੇ ਦਾ ਅਪਮਾਨ ਕੀਤਾ ਹੈ। ਜੇ ਉਹ ਕਹਿੰਦੇ ਆ ਕਿ 14-14 ਰੁਪਏ ਦੀ ਲੜੀ ਹੈ, ਆਪਾਂ ਉਹਨਾਂ ਨੂੰ 1000 ਲੜੀ ਦਾ ਆਰਡਰ ਦਿੰਦੇ ਆ 14 ਰੁਪਏ ਦੇ ਹਿਸਾਬ ਨਾਲ। ਉਹ ਚਾਹੇ ਅੱਜ ਹੀ ਮੇਰੇ ਕੋਲੋਂ ਆ ਕੇ ਚੈੱਕ ਲੈ ਜਾਣ ਤੇ ਉਹ ਸਾਨੂੰ 1000 ਲੜੀ ਜਿਹੜੀ ਹੈ ਪ੍ਰੋਵਾਈਡ ਕਰਵਾ ਦੇਣ 14 ਰੁਪਏ ਦੇ ਹਿਸਾਬ ਦੇ ਨਾਲ।
ਮੈਂ ਤੇ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਮੇਅਰ ਸਾਹਿਬ ਨੂੰ। ਮੇਅਰ ਸਾਹਿਬ, ਤੁਹਾਡੀ ਸ਼ਹਿਰ ਵਾਸਤੇ ਜਿਹੜੀ ਦੇਣਦਾਰ ਹੈ, ਜਿਹੜੀ ਤੁਸੀਂ ਦੇਣ ਦਿੱਤੀ ਹੈ 4.5 ਸਾਲ ਦੇ ਵਿੱਚ, ਉਹ ਦੇਣ ਸਾਰੇ ਲੋਕਾਂ ਨੂੰ ਪਤਾ ਹੈ। ਬਾਕੀ ਮੈਂ ਸ਼ਹਿਰ ਦੀ ਗੱਲ ਵੀ ਕਰਾਂਗਾ ਤੇ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਾਂਗਾ। ਮੇਅਰ ਸਾਹਿਬ ਨੇ ਅੱਜ ਕੱਲ੍ਹ ਸਾਡੇ ਵਾਰਡ ਵੱਲ ਬੜਾ ਧਿਆਨ ਹੈ ਮੇਰੇ, ਕਿਉਂਕਿ ਮੈਂ ਬਹੁਤ ਚਾਹਤਾ ਨਾ ਹੁੰਦਾ, ਇਸ ਕਰਕੇ ਮੇਰੇ ਵਾਰਡ ਦੇ ਵਿੱਚ ਵਿਜ਼ਿਟ ਵੀ ਕਰਦੇ ਆ, ਬਾਕੀ ਦੂਜਾ ਵਾਰਡਾਂ 'ਚ ਨਹੀਂ ਵਿਜ਼ਿਟ ਕਰਦੇ। ਬਾਕੀ ਐਮਸੀ ਇਹਨਾਂ ਨੂੰ ਬੁਲਾਉਂਦੇ ਮਰ ਜਾਂਦੇ, ਲੋਕ ਬੁਲਾਉਂਦੇ ਮਰ ਜਾਂਦੇ ਕਿ ਆਓ ਸਾਡੇ ਵਾਰਡਾਂ 'ਚ ਦੇਖੋ। ਖਾਨਪੁਰ ਤੇ ਸਾਰਾ ਬਣਵਾ ਛੱਡਿਆ ਜੀ, ਤੁਸੀਂ ਉੱਥੇ ਕੀ ਕਰਨਾ? ਜਿਹੜੇ ਦੋ ਚਾਰ ਏਰੀਏ ਰਹਿ ਗਏ ਦੇ ਆ, ਉਹ ਆਪਾਂ ਬਣਵਾ ਲਾਂਗੇ ਸਰਕਾਰ, ਕਿਉਂਕਿ ਕੌਂਸਲਰ ਮੇਰੀ ਵਾਈਫ ਹੈਗੇ ਆ, ਆਪਾਂ ਕਰ ਲਾਂਗੇ। ਸਾਨੂੰ ਤੇ ਤੁਸੀਂ ਸਾਰੀ ਜ਼ਿੰਦਗੀ ਆਹੀ ਕਹਿੰਦੇ ਰਹੇ ਹੋ, ਤੂੰ ਇੱਕੋ ਵਾਰੀ ਕੌਂਸਲਰ ਬਣ ਕੇ ਸਾਰੇ ਕੰਮ ਕਰਵਾ ਦੇਣੇ ਆ। ਮੈਂ ਮੇਅਰ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਲੋਕ ਚੁਣ ਕੇ ਭੇਜਦੇ ਆ ਨਾ ਕਿਸੇ ਨੂੰ, ਉਹਨਾਂ ਨੂੰ ਅਗਲੀ ਵਾਰੀ ਦਾ ਮੌਕਾ ਨਹੀਂ ਦੇਣਾ ਚਾਹੀਦਾ। ਜਿਹੜੀ 5 ਸਾਲ ਦੀ ਤੁਹਾਨੂੰ ਸੇਵਾ ਦਾ ਮੌਕਾ ਮਿਲਿਆ, ਉਹਦੇ ਵਿੱਚ ਹੀ ਆਪਣਾ ਕੰਮ ਕਰਨਾ ਚਾਹੀਦਾ। ਜਿੱਦਾਂ ਤੁਹਾਨੂੰ ਇੱਕ ਕੌਂਸਲਰ ਤੋਂ ਸਾਰੀ ਲੜਾਈ ਪਵਾ ਕੇ ਵਿਜ ਸਾਹਿਬ ਨੇ ਤੁਹਾਨੂੰ ਇੱਕ ਮੇਅਰ ਦੀ ਪਦਵੀ ਦਿੱਤੀ, ਜਿਹਦੇ ਵਿੱਚ ਕਈ ਲੀਡਰ ਸਾਡੇ ਨਾਰਾਜ਼ ਹੋਏ, ਜਿਹੜੇ ਆਪਾਂ ਪੁਰਾਣੀ ਪਾਰਟੀ ਛੱਡ ਕੇ ਆਏ ਆ, ਜਿਹਦੇ ਵਿੱਚ ਤੁਸੀਂ ਮੈਨੂੰ ਵੀ ਠੋਕਿਆ, ਸਿਆਲ ਸਾਹਿਬ ਨੂੰ ਠੋਕਿਆ, ਬੜਾ ਕੁਝ ਕੀਤਾ ਤੁਸੀਂ ਸਾਰਿਆਂ ਪ੍ਰਤੀ। ਤੁਸੀਂ ਪਾਰਟੀ ਦੇ ਕਦੋਂ ਵਫਾਦਾਰ ਹੋ? ਤੁਸੀਂ ਐਮਐਲਏ ਆਪਣੇ ਦੇ ਕਦੋਂ ਵਫਾਦਾਰ ਹੋ? ਤੁਸੀਂ ਤੇ ਸ਼ਹਿਰ ਦੇ ਵਫਾਦਾਰ ਨਹੀਂ, ਤੁਸੀਂ ਤੇ ਆਪਣੇ ਵਾਰਡ ਦੇ ਵਫਾਦਾਰ ਨਹੀਂ, ਤੁਸੀਂ ਤੇ ਆਪਣੀ ਜਿਹੜੀ ਕੁਰਸੀ ਤੇ ਬਹਿੰਦੇ ਹੋ ਉਹਦੇ ਪ੍ਰਤੀ ਵਫਾਦਾਰ ਨਹੀਂ। ਤੁਸੀਂ ਤੇ ਸਹੁੰਆਂ ਚੁੱਕੀ ਜਾਂਦੇ ਹੋ ਝੂਠੀਆਂ ਤੇ ਕਮਿਸ਼ਨਾਂ ਖਾਈ ਜਾਂਦੇ ਹੋ ਬਹਿ ਕੇ ਉੱਥੇ, ਠੇਕੇਦਾਰਾਂ ਨੂੰ ਧੱਕੇ ਮਾਰਦੇ ਹੋ। ਪਿਛਲਾ ਤੁਸੀਂ ਡੀਲਿੰਗ ਕਮਰਾ ਜਿਹੜਾ ਰੱਖੇ ਦਾ ਸਾਰਿਆਂ ਵਾਸਤੇ, ਡੀਲ ਕਰਦੇ ਹੋ ਉੱਥੇ ਤੇ ਡੀਲ ਕਰਕੇ ਤੇ ਤੁਸੀਂ ਮੇਅਰਸ਼ਿਪ ਦੱਸਦੇ ਹੋ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਇੱਕ ਲਾਈਟਾਂ ਦੀ ਰਾਜਨੀਤੀ ਕੀਤੀ ਹੈ ਹੁਣ। ਮੈਂ ਕਹਿੰਦਾ ਕੀ ਕਹਿਣਾ ਤੁਹਾਡੇ ਤੇ, ਪੰਜ ਪੰਜ ਲਾਈਟਾਂ ਤੁਸੀਂ ਘਰੋਂ ਦੇਣ ਡੇ ਲੋਕਾਂ ਨੂੰ। ਮੇਰੇ ਕੋਲ ਫੋਟੋ ਆ ਤੁਹਾਡੇ ਘਰ ਦੀ, ਤੁਸੀਂ ਘਰ 'ਚ ਲਾਈਟਾਂ ਰੱਖ ਕੇ ਕਾਰਪੋਰੇਸ਼ਨ ਦੀ। ਤੁਸੀਂ ਨਾਲਿਆਂ ਦੇ ਉੱਤੇ, ਨਾਲਿਆਂ ਦੇ ਟੈਂਡਰ ਦੀ ਕੋਲ ਰੱਖੇ ਦੇ ਆ ਬੰਦੇ, ਤੁਹਾਡੇ ਫੋਨ ਦੇ ਬੰਦੇ ਆਉਂਦੇ ਆ, 2 ਘੰਟੇ ਕੰਮ ਕਰਦੇ ਆ, ਉਹਦੇ ਪੈਸੇ ਵੀ। ਫਿਰ ਤੁਸੀਂ ਇੱਕ ਮੇਅਰ ਬਣਨ ਤੋਂ ਬਾਅਦ ਇੱਕ ਸੁਸਾਇਟੀ ਬਣਾਈ ਹੈ ਤੁਸੀਂ ਆਪਣੀ, ਉਹਦੀ ਜਾਂਚ ਕਰੋ। ਤੁਸੀਂ ਮੇਅਰ ਬਣਨ ਤੋਂ ਬਾਅਦ ਸੁਸਾਇਟੀ ਬਣਾਈ ਹੈ, ਉਹਦੇ ਵਿੱਚ ਕਿੰਨੇ ਕਰਪਟ ਕੀਤਾ ਤੁਸੀਂ, ਉਹਦੀ ਵੀ ਆਰਟੀਆਈ ਪਵਾ ਕੇ ਆਪਾਂ ਕਢਵਾਵਾਂਗੇ। ਬਾਕੀ ਮੈਂ ਇੱਕ ਗੱਲ ਹੋਰ ਮੇਅਰ ਸਾਹਿਬ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਅਮਿਤ ਵਿਜ ਦਾ ਹਾਰਨ ਦਾ ਕਾਰਨ ਤੁਸੀਂ ਹੋ ਤੇ ਅੱਗੇ ਵੀ ਹਾਰਨ ਦਾ ਕਾਰਨ ਤੁਸੀਂ ਬਣਨਾ। ਬਾਕੀ ਅਸੀਂ ਹੁਣ ਜਿਹੜੀ ਪਾਰਟੀ ਦੇ ਵਿੱਚ ਹੈਗੇ ਆ, ਆਪਾਂ ਆਉਂਦੇ ਆ, ਆਪਾਂ ਉਹਨਾਂ ਨੂੰ ਸਪੋਰਟ ਕਰਾਂਗੇ, ਨਾਲ ਹੋ ਕੇ ਉਹਦੇ ਕੰਮ ਵੀ ਕਰਾਂਗੇ। ਪਰ ਲੋਕਾਂ ਦੇ ਕੰਮਾਂ ਵਾਸਤੇ, ਲੋਕ ਬੰਦੇ ਨੂੰ ਚੁਣਦੇ ਆ, ਬੰਦਾ ਪਾਰਟੀ ਨੂੰ ਚੁਣਦਾ, ਕਿਉਂਕਿ ਕੰਮ ਹੋਣ ਡੇ ਆ ਸਾਡੇ ਹੋਣ ਡੇ, ਮੇਰੇ ਨਾਲੇ ਦਾ ਕੰਮ ਲੱਗੇ ਦਾ, ਮੇਰਾ ਐਮਪੀਐਸ ਦਾ ਕੰਮ ਹੈ 1.5 ਕਰੋੜ ਦਾ, 5-6 ਕਰੋੜ ਦੇ ਕੰਮ ਮੇਰੇ ਖਾਨਪੁਰ ਚ ਹੋਣ ਜਾਣੇ ਆ। ਬਾਕੀ ਸਟੇਡੀਅਮ ਮੇਰੇ ਲਾਗੇ ਆ ਰਹੇ ਆ ਬੜੀ ਜਲਦੀ। ਮੇਰਾ ਪੁਲ ਤੁਹਾਨੂੰ ਮੈਂ 4 ਸਾਲ ਮਰ ਗਿਆ ਕਹਿੰਦੇ, ਮੇਰਾ ਪੁਲ ਬਣਨੇ ਸ਼ੁਰੂ ਹੋ ਗਿਆ, ਭਾਵੇਂ ਮਨੋਵਾਲ ਦਾ, ਪਰ ਬਣਿਆ ਹੋਇਆ ਤੇ ਸਰਕਾਰ ਨੇ ਆ ਪੰਜਾਬ। ਤੇ ਜਦੋਂ ਤੁਸੀਂ ਵੀ ਮੇਰੇ ਵਾਰਡ 'ਚ ਜੇ ਕੋਈ ਕਹਿੰਦੇ ਹੋ ਨਾ, ਤੁਸੀਂ ਕਹਿੰਦੇ ਹੋ ਕਿ ਮੈਂ ਕਰਵਾਇਆ, ਤੁਸੀਂ ਨਹੀਂ ਕਰਵਾਇਆ। ਲੋਕਾਂ ਨੇ 10 ਰਾਸ਼ਨ ਕਾਰਡ ਬਣਦੇ, ਮੈਂ 250 ਬਣਵਾਉਂਦਾ ਸੀ। ਲੋਕਾਂ ਨੇ ਕਰੋੜ ਕਰੋੜ ਲਵਾਇਆ, ਮੈਂ 14 ਕਰੋੜ ਲਵਾਇਆ। ਮੇਰੇ ਕੋਲ ਸਾਰੇ ਕੌਂਸਲਰ ਸੜਦੇ ਰਹੇ ਆ ਕਿ ਜਤਿਨ ਵਾਲੀਏ ਨੂੰ ਪੈਸੇ ਨਹੀਂ ਦੇਣੇ। ਜਤਿਨ ਵਾਲੀਆ ਅੱਜ ਵੀ ਜੁੱਤੀ ਦੇ ਜ਼ੋਰ ਤੇ ਪੈਸੇ ਲੈਂਦਾ। ਮੈਂ ਤੁਹਾਨੂੰ ਇੱਕ ਗੱਲ ਅੱਜ ਵੀ ਕਹਿਣਾ ਚਾਹੁੰਦਾ, ਮੈਂ ਅੱਗੋਂ ਦੀ ਤੁਸੀਂ ਜਿੱਥੇ ਵੀ ਵਾਰਡ 'ਚ ਕੋਈ ਖਰਾਬੀ ਕਰੋਗੇ, ਅਸੀਂ ਸਾਰੇ ਰਲ ਕੇ ਉਸ ਵਾਰਡ ਦਾ ਕੰਮ ਕਰਵਾਵਾਂਗੇ ਨਾਲ ਹੋ ਕੇ। ਬਾਕੀ ਆਉਣ ਵਾਲਾ ਸਮਾਂ ਰਹਿ ਗਿਆ 2-4 ਮਹੀਨੇ ਦਾ, ਮੇਅਰ ਸਾਹਿਬ ਤੁਸੀਂ ਘਰ ਬਹਿ ਜਾਣਾ, ਤੁਸੀਂ ਤੇ ਜਹਾਜ਼ ਫੜਨਾ ਤੇ ਨਿਕਲ ਜਾਣਾ, ਭੁਗਤਣੀ ਤੇ ਲੋਕਾਂ ਨੇ ਆ। ਪਠਾਨਕੋਟ ਨੂੰ ਇੱਕ ਨਿਕੰਮਾ ਮੇਅਰ ਮਿਲਿਆ, ਜਿਹਨੇ ਪਠਾਨਕੋਟ ਦੀ ਨੁਹਾਰ ਨੂੰ ਕੀ ਸਵਾਰਨਾ, ਨੁਹਾਰ ਜਿਹੜੀ ਹੈਗੀ ਉਹ ਵੀ ਵਿਗਾੜ।
ਦਿਲੋਂ ਧੰਨਵਾਦ, ਤੁਸੀਂ ਆਏ ਹੋ ਛੋਟੇ ਜਿਹੇ ਸੱਦੇ ਤੇ। ਜਿਹੜਾ ਕੱਲ੍ਹ ਮੇਅਰ ਸਾਹਿਬ ਵੱਲੋਂ ਜਿਹੜੀ ਉਹਨਾਂ ਨੇ ਭਾਸ਼ਾ ਜਿਹੜੀ ਯੂਜ਼ ਕੀਤੀ ਹੈ, ਉਹ ਵੈਸੇ ਤੇ ਇੱਕ ਮੇਅਰ ਇੱਕ ਫਸਟ ਸਿਟੀਜ਼ਨ ਹੁੰਦਾ ਹੈ ਸ਼ਹਿਰ ਦਾ, ਔਰ ਜਿੱਦਾਂ ਦੀ ਉਹਨਾਂ ਨੇ ਭਾਸ਼ਾ ਯੂਜ਼ ਕੀਤੀ ਹੈ, ਉਹਨਾਂ ਨੂੰ ਇਸ ਦੀ ਮਾਫੀ ਮੰਗਣੀ ਚਾਹੀਦੀ ਹੈ। ਕਿਉਂਕਿ ਮੇਅਰ ਸਾਹਿਬ ਕਹਿ ਰਹੇ ਨੇ, ਦੇਖੋ ਜੀ, ਬਤੌਰ ਮੇਰੇ ਮਦਰ ਕੌਂਸਲਰ ਨੇ ਵਾਰਡ ਨੰਬਰ 7 ਦੇ ਵਿੱਚ, ਜਿਸ ਵਕਤ ਆਪਾਂ ਕਹਿੰਦੇ ਨਾ ਜਿਹੜੇ ਆਪਣੇ ਲੋਕਾਂ ਨੂੰ ਪਿਆਰ ਕਰੋ ਤੇ ਆਪਾਂ ਮਤਲਬ ਸਾਰੇ ਕੰਮ ਕਰ ਸਕਦੇ ਹਾਂ। ਤੁਸੀਂ ਕਦੇ ਵੀ ਵਾਰਡ ਨੰਬਰ 7 ਦੇ ਵਿੱਚ ਆਓਗੇ ਤੇ ਆਪਾਂ ਆਪਣੇ ਕਈ ਬਿਹਤਰ ਕੰਮ ਕਰ ਰਹੇ ਹਾਂ ਆਪਣੇ ਏਰੀਏ ਦੇ ਵਿੱਚ, ਜਿਹਦੇ ਵਿੱਚ ਸਵਿਮਿੰਗ ਪੂਲ ਚੌਂਕ ਬਣਿਆ, ਇੱਕ ਵਧੀਆ ਲਾਈਟ ਲੱਗ ਕੇ ਤਿਆਰ ਹੋਇਆ, ਕੰਕਰੀਟ ਰੋਡ ਬਣਿਆ, ਜਿਹੜੇ ਪਿੱਛੇ ਕਈ ਦਿਨਾਂ ਦੇ ਵਿੱਚ ਜੋ ਡਿਵੈਲਪਮੈਂਟ ਦੇ ਕੰਮ ਨੇ, ਕਮਿਊਨਿਟੀ ਹਾਲਸ ਬਣਿਆ ਹੈ, ਹੁਣ ਬਹੁਤ ਜਲਦ ਮੁਹੱਲਾ ਕਲੀਨਿਕ ਵੀ ਬਣਨ ਜਾ ਰਿਹਾ ਹੈ। ਇਹ ਸਾਰੀ ਪੰਜਾਬ ਸਰਕਾਰ ਦੀ ਦੇਣ ਹੈ ਜੀ। ਸਾਡੇ ਜਿਹੜੇ ਇੰਚਾਰਜ ਵਿਭੂਤੀ ਸ਼ਰਮਾ ਜੀ ਦੀ ਇੱਕ ਜਿਹੜੀ ਅੱਛੀ ਸੋਚ ਹੈ ਕਿ ਆਪਾਂ ਹਰ ਇੱਕ ਅੱਠ ਮੁਹੱਲਾ ਕਲੀਨਿਕ ਜੀ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਟੈਂਡਰ ਲੱਗ ਗਏ ਨੇ, ਉਹ ਬਣ ਲੱਗੇ। ਔਰ ਰਹੀ ਗੱਲ ਕਿ ਜਿੱਦਾਂ ਮੇਅਰ ਸਾਹਿਬ ਇੱਕ ਚੀਜ਼ ਕਹਿ ਰਹੇ ਸੀ ਕਿ ਮਤਲਬ ਇਹ ਕਿਉਂਕਿ ਮੇਰੇ ਤੋਂ ਵੱਡੇ ਵੀ ਨੇ, ਬਟ ਜਿੱਦਾਂ ਦੀ ਗੱਲ ਉਹਨਾਂ ਨੇ ਕੀਤੀ ਕਿ ਵਿਭੂਤੀ ਸ਼ਰਮਾ ਜੀ ਲਈ ਕਿ ਇਹ ਸਟੱਫ ਦੇਖੋ ਕਾਉਂਸਲਰ ਦੇ ਨੇ, ਬਤੌਰ ਮੈਂ ਮੇਅਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆਨੰਦ ਭਾਟੀਆ ਜੀ, ਤੁਸੀਂ ਆਦਰਨੀय ਮੇਅਰ ਵੀ ਹੋ ਸ਼ਹਿਰ ਦੇ ਔਰ ਤੁਸੀਂ ਵੀ ਇੱਕ ਕਾਉਂਸਲਰ ਹੋ। ਤੁਸੀਂ ਕਾਉਂਸਲਰ ਸੀ ਤਦ ਹੀ ਤੁਸੀਂ ਮੇਅਰ ਬਣੇ। ਸੋ ਮਤਲਬ ਇਹ ਗੱਲ ਕਹਿਣੀ, ਕਿਉਂਕਿ ਦੇਖੋ ਜਿਹੜੇ ਹਲਕਾ ਇੰਚਾਰਜ ਜਿਹੜਾ ਹੁੰਦਾ ਹੈ, ਉਹ ਜਨਨਾਇਕ ਹੁੰਦਾ, ਆਪਣੇ ਲੋਕਾਂ ਦੇ ਇਹਨਾਂ ਕੰਮ ਕਰਨੇ ਨੇ। ਅਗਰ ਉਹ ਫੀਲਡ 'ਚ ਉਤਰੇਗਾ ਨਹੀਂ, ਦੇਖੋ ਜੋ ਮੇਅਰ ਸਾਹਿਬ ਦੇ ਪਿਛਲੇ 5 ਸਾਲਾਂ, 4 ਸਾਲ, 4.5 ਸਾਲ ਦਾ ਟੈਨਿਓਰ ਹੋ ਗਿਆ, ਉਹ ਲੋਕਾਂ ਦੇ ਵਿੱਚ ਤੇ ਗਏ ਹੀ ਨਹੀਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਯਾਰ ਕਿੱਥੇ ਪਾਣੀ ਗੰਦਾ ਆ ਰਿਹਾ ਹੈ ਜਾਂ ਸੀਵਰ ਦੀ ਸਮੱਸਿਆ ਕਿੱਥੇ ਹੈ। ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਕਿਉਂਕਿ ਉਹ ਜ਼ਿਆਦਾ ਟਾਈਮ ਆਪਣਾ ਜਿਹੜਾ ਹੈਗਾ ਜਾਂ ਤੇ ਆਫਿਸ ਦੇ ਵਿੱਚ ਗੁਜ਼ਾਰਦੇ ਨੇ ਜਾਂ ਫਿਰ ਵਿਜ ਸਾਹਿਬ ਦੇ ਰੈਜ਼ੀਡੈਂਸ ਹੁੰਦੇ ਨੇ। ਬਟ ਕੰਸਰਨ ਹੈ ਕਿ ਜਿਹੜਾ ਸ਼ਹਿਰ ਦਾ ਉਹਨਾਂ ਨੂੰ ਜਿਹਨੂੰ ਪੀੜਾ ਹੋਏਗੀ, ਇੰਪਰੂਵਮੈਂਟ ਦੇ ਚੇਅਰਮੈਨ ਨੇ, ਬਟ ਫਿਰ ਵੀ ਪਾਰਟੀ ਵੱਲੋਂ ਜੋ ਡਿਊਟੀਆਂ ਲੱਗਦੀਆਂ, ਉਹ ਆਪਣੇ ਲੋਕਾਂ ਦੇ ਵਿੱਚ ਵਿਚਰਦੇ ਨੇ। ਇਸ ਕਰਕੇ ਉਹ ਸੀਵਰ 'ਚ ਵੀ ਜਾਣਗੇ, ਵਾਟਰ ਸਪਲਾਈ ਦੀ ਵੀ ਸਮੱਸਿਆ ਲੋਕਾਂ ਦੀ ਸੁਣਨਗੇ। ਤੇ ਮੈਨੂੰ ਲੱਗਦਾ ਹੈ ਬਹੁਤ ਗੰਦੀ ਰਾਜਨੀਤੀ ਵੱਲ ਜਾ ਰਹੇ ਨੇ ਕਿ ਉਹਨਾਂ ਨੂੰ ਇਹ ਵਰਡਸ ਜਿਹੜੀ ਹੈ ਮਾਫੀ ਮੰਗਣੀ ਚਾਹੀਦੀ ਹੈ ਕਿ ਆਪਾਂ ਇੱਕ ਮੇਅਰ ਕੋ ਸ਼ੋਭਾ ਨਹੀਂ ਦਿੰਦਾ ਜੀ। ਬਾਕੀ ਜਿਹੜਾ ਇੱਕ ਪੁਆਇੰਟ ਸਰ ਹੋਰ ਉਹਨਾਂ ਨੇ ਕਿਹਾ ਕਿ ਵਿਭੂਤੀ ਜੀ ਨੇ ਦੇਖੀ ਹੈ ਕਿ ਦਲ ਬਦਲ ਕਰਕੇ ਉਹਨਾਂ ਨੇ ਚੁਣਾਵ ਕੀਤਾ ਔਰ ਵਿਭੂਤੀ ਜੀ ਨੂੰ ਇੰਪਰੂਵਮੈਂਟ ਦਾ ਚੇਅਰਮੈਨ ਜਿਹੜਾ ਹੈ ਅਮਿਤ ਵਿਜ ਜੀ ਨੇ ਬਣਾਇਆ ਸੀ। ਤੇ ਤੁਹਾਡੀ ਜਾਣਕਾਰੀ ਲਈ, ਲੋਕ ਤਾਂ ਜਾਣਦੇ ਹੀ ਨੇ, ਬਟ ਉਹਨਾਂ ਨੂੰ ਇਹਦਾ ਰਿਵਰਟ ਇਹ ਹੈ ਕਿ ਵਿਭੂਤੀ ਸ਼ਰਮਾ ਜੀ ਜਿਹੜੇ ਹੈਗੇ ਉਹਨਾਂ 30-35 ਸਾਲ ਦਾ ਕੈਰੀਅਰ, ਉਹ ਸੱਤ ਵਾਰ ਲਗਾਤਾਰ ਕਾਉਂਸਲਰ ਬਣੇ।
ਜਿਸ ਵੇਲੇ 2017 ਦੇ ਵਿੱਚ, ਤੁਸੀਂ ਪ੍ਰੈਸ ਵਾਲੇ ਸਾਰੇ ਮਿੱਤਰ ਜਾਣਦੇ ਨੇ, ਜਿਸ ਵਕਤ ਅਨਿਲ ਵਿਜ ਜੀ ਜਿਹੜੇ ਜ਼ਿਲ੍ਹਾ ਅਧਿਅਕਸ਼ ਸੀ, ਮਤਲਬ ਉਹਨਾਂ ਦੇ ਉਸ ਵਕਤ ਤੋਂ 2017 ਵਿੱਚ ਵਿਭੂਤੀ ਸ਼ਰਮਾ ਜੀ ਵੀ ਜਿਹੜੇ ਕਾਂਗਰਸ ਦੇ ਕੈਂਡੀਡੇਟ ਦੇ ਵਿੱਚ ਦੂਜੇ ਨੰਬਰ ਤੇ ਸੀ, ਉਦੋਂ ਜਿਹੜੀ ਪ੍ਰਭਾਰੀ ਸੀ ਆਸ਼ਾ ਕੁਮਾਰੀ ਜੀ, ਉਦੋਂ ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਸੀ ਕਿ ਯਾਰ ਜਿਹੜੇ ਸੀਨੀਅਰ ਲੀਡਰ ਨੇ, ਉਸ ਵਕਤ ਉਹਨਾਂ ਨੇ ਵਿਡਰਾਲ ਕੀਤਾ ਕਿਉਂਕਿ ਉਸ ਵਕਤ ਕਾਂਗਰਸ ਜਿਹੜੀ ਹੈਗੀ ਹੈ ਇਲੈਕਸ਼ਨ ਆ ਗਿਆ ਸੀ ਔਰ ਉਸ ਤਹਿਤ ਉਹਨਾਂ ਨੂੰ ਜਿਹੜਾ ਹੈਗਾ ਇੰਪਰੂਵਮੈਂਟ ਦਾ ਚੇਅਰਮੈਨ ਬਣਾਇਆ ਗਿਆ। ਔਰ ਪੰਨਾ ਲਾਲ ਭਾਟੀਆ ਜੀ ਉਦੋਂ ਵੀ ਨਾਰਾਜ਼ ਹੋਏ ਸੀ ਕਿਉਂਕਿ ਉਸ ਵਕਤ ਜਿਹੜਾ ਇੰਪਰੂਵਮੈਂਟ ਦੇ ਆਡੀਟੋਰੀਅਮ ਦੇ ਵਿੱਚ ਜਿਹੜਾ ਵਿਭੂਤੀ ਜੀ ਦਾ ਉਹ ਹੋਇਆ ਸੀ, ਉਹ ਜਿਹੜਾ ਸਮਾਰੋਹ ਹੋਇਆ ਸੀ, ਉਹਦੇ ਵਿੱਚ ਵੀ ਉਹ ਸ਼ਾਮਿਲ ਹੋਏ ਸੀ। ਤੇ ਇਹ ਸਿਰਫ ਇੱਕ ਜਿਹੜੀਆਂ ਆਪਣੀਆਂ ਕਾਲਪਨਿਕ ਜਿਹੜੀਆਂ ਹੈਗੀਆਂ ਗੱਲਾਂ ਕਰਦੇ ਨੇ। ਔਰ ਭਾਟੀਆ ਸਾਹਿਬ ਤੇ ਖੁਦ ਕਹਿੰਦੇ ਨਾ ਕਿ ਘਰ ਕਾ ਭੇਤੀ ਲੰਕਾ ਢਾਏ। ਭਾਟੀਆ ਸਾਹਿਬ ਤੇ ਖੁਦ ਬਲਵਾਨ ਮਨਹਾਸ ਜੀ ਦੇ ਖਿਲਾਫ ਆਜ਼ਾਦ ਜਿਹੜੇ ਉਹ ਕੈਂਡੀਡੇਟ ਲੜੇ ਨੇ। ਰਮਨ ਭੱਲਾ ਜੀ ਜਿਸ ਵਕਤ ਹਨਾ, ਮਤਲਬ ਬਲਵਾਨ ਮਨਹਾਸ ਦੇ ਖਿਲਾਫ ਜਿਹੜੇ ਕੌਂਸਲਰ ਇਲੈਕਸ਼ਨ ਹੋਇਆ ਸੀ, ਉਦੋਂ ਕਾਂਗਰਸ ਨੇ ਟਿਕਟ ਮਨਹਾਸ ਜੀ ਨੂੰ ਦਿੱਤੀ ਔਰ ਉਹ ਇੰਡੀਪੈਂਡੈਂਟ ਲੜ ਪਏ। ਫਿਰ ਜਿਸ ਵਕਤ ਰਮਨ ਭੱਲਾ ਜੀ ਨੂੰ ਜਿਹੜੀ ਹੈਗੀ ਹੈ ਟਿਕਟ ਮਿਲ ਗਈ ਕਾਂਗਰਸ ਦੀ ਤੇ ਉਹ ਅਸ਼ੋਕ ਸ਼ਰਮਾ ਜੀ ਦੇ ਹੱਕ 'ਚ ਬਹਿ ਗਏ। ਸੋ ਉਹਨਾਂ ਦੀ ਆਪਣੀ ਕਾਬਲੀਅਤ ਕੀ ਹੈ? ਮੈਂ ਤੇ ਇਹ ਹੈਰਾਨ ਹੈਗਾ ਕਿ ਉਹ ਆਪਣੀ ਜਿਹੜੀ ਪਾਰਟੀ, ਮੈਂ ਕਹਿੰਦਾ ਵਿਜ ਸਾਹਿਬ ਤੁਸੀਂ ਅੱਗੇ ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਤੁਹਾਡਾ ਜਿਹੜਾ ਹੈਗਾ, ਜਿਹੜੀ ਨੈਗੇਟਿਵਿਟੀ ਹੈ, ਸਭ ਤੋਂ ਵੱਡਾ ਜਿਹੜਾ ਰੋਲ ਹੈ ਸ਼ਹਿਰ ਦੇ ਵਿੱਚ ਉਹ ਅਦਾ ਕਰ ਰਹੇ ਹੈ, ਉਹ ਪੰਨਾ ਲਾਲ ਭਾਟੀਆ ਜੀ। ਤੇ ਆਪਾਂ ਧੰਨਵਾਦ ਵੀ ਕਰਦੇ ਹਾਂ, ਇਹੋ ਜਿਹਾ ਮੇਅਰ ਹੋਣਾ ਚਾਹੀਦਾ ਤਾਂ ਕਿ ਸਾਡੀ ਪਾਰਟੀ ਸੱਤਾ ਜਿਹੜੀ ਹੈਗੀ ਆਏਗੀ ਦੁਬਾਰਾ ਤੋਂ। ਕਾਰਪੋਰੇਸ਼ਨ 'ਚ ਜਿਹੜਾ ਮੇਅਰ ਹੈ ਉਹ ਅਗਰ ਕਾਬਿਲ ਤਰ੍ਹਾਂ ਕੰਮ ਨਾ ਕਰੇ ਤੇ ਸਾਨੂੰ ਤਾਂ ਕੰਮ ਕਰਨਾ ਪੈਣਾ ਸਰ।
ਦੇਖੋ ਜੀ, ਸਾਡੇ ਸਾਰੇ ਲੀਡਰਸ ਨੇ ਜਿਸ ਤਰ੍ਹਾਂ ਬਰੀਫ ਕਰਤਾ ਸਾਰੀ ਪ੍ਰੈਸ ਕਾਨਫਰੰਸ ਦਾ, ਤੇ ਮੈਂ ਇਹਨੂੰ ਐਲੈਬੋਰੇਟ ਕਰਾਂਗਾ ਲਾਸਟ ਤੇ ਕਿ ਪਠਾਨਕੋਟ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਅਮਿਤ ਵਿਜ ਜੀ ਜਿਹੜੇ ਸਾਬਕਾ ਐਮਐਲਏ ਨੇ, ਉਹਨਾਂ ਦਾ ਇੱਥੇ ਛੋਟਾ ਮੋਟਾ ਕੋਈ ਕਾਰੋਬਾਰ ਆ। ਉਹ ਸਿਰਫ ਮਹੀਨੇ 'ਚ ਇੱਕ ਵਾਰੀ ਜਾਂ 6 ਮਹੀਨੇ 'ਚ ਇੱਕ ਵਾਰੀ ਉਹਦਾ ਹਿਸਾਬ ਕਰਨ ਆਉਂਦੇ ਆ ਤੇ ਉਹ ਹਿਸਾਬ ਕਰਨ 'ਚ ਚਾਹ ਪਾਣੀ ਦੇ ਸ਼ੁਗਲ ਮੇਲੇ ਦੇ ਵਿੱਚ ਆ ਜਿਹੜਾ ਇਹ ਲੋਕਾਂ ਨੂੰ ਭ੍ਰਮਿਤ ਕਰਦੇ ਆ। ਤੇ ਲੋਕਾਂ ਨੇ, ਅਸੀਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਣਾ ਔਰ ਲੋਕੀ ਆਉਂਦੇ ਵੀ ਨਹੀਂ ਆ। ਔਰ ਅਮਿਤ ਵਿਜ ਜੀ ਨੂੰ ਕਲੀਅਰ ਕੱਟ ਮੈਸੇਜ ਆ ਕਿ ਜਿੱਦਾਂ ਸਿਆਲ ਸਾਹਿਬ ਨੇ ਕਿਹਾ ਕਿ ਉਹਦੀ ਡਿਬਰੂਗੜ੍ਹ ਦੀ ਟਿਕਟ ਕੱਟੀ ਗਈ ਮਜੀਠੀਆ ਜੀ ਦੀ, ਇਹਨਾਂ ਦੀ ਵੀ ਜ਼ਰੂਰ ਕੱਟੀ ਜਾਏਗੀ ਜੀ ਬੜੀ ਜਲਦੀ। ਔਰ ਇਹਨਾਂ ਦੇ ਨਾਲ ਨਾਲ ਇਹਨਾਂ ਦੇ ਮੇਅਰ ਦੀ ਵੀ ਜਿਹੜੀ ਟਿਕਟ ਆ ਉਹ ਕੱਟੀ ਜਾਏਗੀ। ਜਿਸ ਲੈਵਲ ਦੀ ਕਰਪਸ਼ਨ ਇਹਨਾਂ ਨੇ ਕੀਤੀ ਆ, ਆਪਣੇ ਫਾਰਮ ਹਾਊਸ ਤੱਕ ਜਿਹੜੇ ਸੀਵਰੇਜ ਪਾਤੇ ਆ, ਜਿਹੜੇ ਬਿਲਡਿੰਗਾਂ ਇਹਨਾਂ ਨੇ ਬਿਨਾਂ ਨਕਸ਼ਿਆਂ ਤੋਂ ਸਾਰੀਆਂ ਬਣਾਈਆਂ, ਉਹਦੀ ਕਾਰਵਾਈ ਹੋਏਗੀ। ਔਰ ਬੀਜੇਪੀ ਵਾਲਿਆਂ ਨੂੰ ਵੀ ਮੈਸੇਜ ਆ ਕਿ ਉਹ ਕਹਿੰਦੇ ਸਾਡਾ ਐਮਐਲਏ, ਸਾਡੀ ਸਰਕਾਰ ਨਹੀਂ, ਇੱਕ ਐਮਐਲਏ ਆ ਜਿਹੜਾ ਸੰਵਿਧਾਨਕ ਤੌਰ ਤੇ ਚੀਫ ਸੈਕਟਰੀ ਇੰਨੀ ਪਾਵਰ ਰੱਖਦਾ। ਜੇ ਐਮਐਲਏ ਤੁਹਾਡੇ ਕੋਲ ਲੱਗਦਾ ਤਾਂ ਉਹਦੇ ਕੋਲ ਪਾਵਰ ਹੀ ਨਹੀਂ ਆ, ਉਹ ਰਿਜ਼ਾਈਨ ਕਰੇ, ਅਸੀਂ ਆਮ ਆਦਮੀ ਪਾਰਟੀ ਦਾ ਐਮਐਲਏ ਬਣੇ ਤੇ ਲੋਕਾਂ ਦੇ ਕੰਮ ਹੋਣ ਉਸ ਤਰੀਕੇ ਨਾਲ, ਉਸ ਲੈਵਲ ਤੇ ਪਠਾਨਕੋਟ ਦੇ ਜਿਹੜੇ ਮੁੱਦੇ ਆ ਵਿਧਾਨ ਸਭਾ ਚੁੱਕੇ ਜਾਣ। ਇਹ ਜਿਹੜੀਆਂ ਚੀਜ਼ਾਂ ਪਹਿਲੇ ਤੁਸੀਂ ਆਪਣੇ ਲੀਡਰਾਂ ਨੂੰ ਸਮਝਾਓ, ਫੇਰ ਆਮ ਆਦਮੀ ਪਾਰਟੀ ਦੀ ਗੱਲ ਕਰੋ। ਔਰ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਤੇ ਜਿਹੜਾ 300 ਯੂਨਿਟ ਬਿਜਲੀ ਦਾ ਬਿੱਲ ਤੁਹਾਡਾ ਮਾਫ ਹੋਏਦਾ, ਸਾਰੇ ਲੀਡਰ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਹੋ ਨਾ, ਪਹਿਲੇ ਬਿਜਲੀ ਘਰ ਜਾ ਕੇ ਐਫੀਡੇਵਿਟ ਦੇ ਕੇ ਆਓ ਕਿ ਅਸੀਂ ਜਿਹੜਾ ਆ ਉਹਦਾ ਬੈਨੀਫਿਟ ਨਹੀਂ ਲੈਣਾ 300 ਯੂਨਿਟ ਦਾ, ਨਹੀਂ ਤੇ ਅਗਲੀ ਪ੍ਰੈਸ ਕਾਨਫਰੰਸ 'ਚ ਤੁਹਾਡੇ ਘਰ ਦੇ ਬਿੱਲ ਕੱਢ ਕੇ ਲਿਆਵਾਂਗੇ ਤੇ ਫੇਰ ਦੱਸਾਂਗੇ ਆਮ ਆਦਮੀ ਪਾਰਟੀ ਨੇ ਇਨਡਾਇਰੈਕਟਲੀ ਡਾਇਰੈਕਟਲੀ ਤੁਹਾਡੇ ਕੰਮ ਲੋਕਾਂ ਦੇ ਕੀਤੇ ਆ ਜਾਂ ਨਹੀਂ ਕੀਤੇ। ਫੇਰ ਆਮ ਆਦਮੀ ਪਾਰਟੀ ਜਿਹੜਾ ਲਾਂਛਨ ਆ ਉਹ ਲਾਓ। ਧੰਨਵਾਦ, thank you, ਮਿਹਰਬਾਨੀ।